ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੁੰਨਸਾਂ, ਜ਼ਿਲ੍ਹਾ ਬਰਨਾਲਾ ਜੀ, ਠੀਕ ਹੈ ਜੀ। ਤਪੇ ਦੇ ਲਾਗੇ ਪੈ ਜਾਂਦਾ ਪਿੰਡ, ਠੀਕ ਹੈ ਜੀ। ਵੱਧ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ, ਠੀਕ ਹੈ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਬਾਕੀ ਆਪਣਾ ਨੰਬਰ ਨੋਟ ਕਰੋ ਜੀ, ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਤਾਜੀ ਸੂਈ ਮੱਝ ਆ ਜੀ ਬਾਈ ਕੋਲ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਦੀਪ ਸਿੰਘ ਜੀ, ਪਿੰਡ ਘੁੰਨਸ, ਜ਼ਿਲ੍ਹਾ ਬਰਨਾਲਾ।
ਨੰਬਰ ਭਰਾ?
9814992697।
ਹਾਂਜੀ ਬਾਈ, ਕਿਹੜੇ ਕਿਹੜੇ ਪਿੰਡ ਪੈਂਦੇ ਨੇੜੇ ਆਪਣੇ?
ਆਪਣੇ ਖੁੱਡੀ ਵੀ ਨੇੜੇ ਪੈਂਦਾ ਜੀ, ਢਿੱਲਵਾਂ ਨੇੜੇ ਪੈਂਦਾ, ਤਪਾ ਵੀ ਆਪਾਂ ਨੂੰ ਨੇੜੇ ਹੀ ਪੈਂਦਾ।
ਠੀਕ ਹੈ ਜੀ। ਤੇ ਹਾਂਜੀ ਬਾਈ ਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ ਦੀ।
ਮੱਝ ਵੀਰੇ ਆਪਣੀ ਤੀਜਾ ਸੂਆ ਮੱਝ ਸੂਈ ਹੋਈ ਆ।
ਠੀਕ ਹੈ ਜੀ।
ਅੱਜ ਇਹਨੂੰ 3 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਤੇ 10 ਕਿਲੋ ਬੌਲਾ ਇਹਦੇ ਥੱਲੇ ਤਿਆਰ ਆ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਥਣ ਇਧਰਲੀ ਸਾਈਡ, ਠੀਕ ਹੈ ਜੀ। ਅੱਖਾਂ ਚਿੱਟੀਆਂ ਤੇ 3-4 ਦਿਨ ਹੋਏ ਸੂਈ ਨੂੰ ਜੀ?
ਹਾਂਜੀ, 3 ਦਿਨ ਹੋ ਗਏ ਯਾਰ।
3 ਦਿਨ ਹੋ ਗਏ। ਠੀਕ ਹੈ ਜੀ। ਲਓ ਭਰਾ।
ਬੱਚੇ ਦਾ ਨਾੜੂਆ ਹਜੇ ਨਾਲ ਹੀ ਹੈ।
ਠੀਕ ਹੈ ਜੀ, ਠੀਕ ਹੈ। ਥੋੜਾ ਡਰਦੀ ਹੈ ਮੱਝ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਅੱਖਾਂ ਚਿੱਟੀਆਂ ਜੀ। ਠੀਕ ਹੈ ਜੀ। ਤੇ ਬੱਚਾ ਕਿਹੜਾ ਜੀ ਇਹਦੇ ਮਗਰ?
ਇਹ।
ਠੀਕ ਹੈ ਜੀ। ਇਹ ਬੱਚੇ ਕੱਟਾ ਕਿ ਕੱਟੀ ਹੈ ਜੀ?
ਕੱਟਾ ਹੈ।
ਕੱਟਾ ਜੀ। ਲਓ ਭਰਾ, ਕੱਟਾ ਬਹੁਤ ਸੋਹਣਾ।
ਇਹਦੇ ਨਾੜੂਆ ਹਜੇ ਨਾਲ ਹੀ ਹੈ ਮਾੜਾ ਜਿਹਾ।
ਨਾੜੂਆ ਨਾਲ ਆ ਜੀ?
ਹਾਂ।
ਠੀਕ ਹੈ, ਚੈੱਕ ਕਰ ਸਕਦੇ ਹੋ। ਨਾੜੂਆ ਥੋੜਾ ਬਾਈ ਕਹਿੰਦਾ ਹੈ ਨਾਲ ਆ। ਤੇ ਬਾਕੀ ਹਲੇ ਸਾਫ਼ ਹੋ ਰਹੀ ਹੈ ਮੱਝ, ਦਿਖ ਹੀ ਰਹੀ ਆਪਾਂ ਨੂੰ। ਤੇ ਬਾਈ ਜੀ, ਤੋਰ ਕੇ ਦਿਖਾ ਦਿਓ।
ਹਾਂਜੀ।
ਲਓ ਜੀ, ਮੱਝ ਚੰਗੀ ਤਰ੍ਹਾਂ ਦੇਖ ਸਕਦੇ ਹੋ। ਠੀਕ ਹੈ ਜੀ। ਤਿੰਨੇ ਸਾਈਡਾਂ ਆਪਾਂ ਦਿਖਾਤੀਆਂ, ਆਹ ਪਿਛਲੀ ਸਾਈਡ ਆ ਗਈ ਜੀ। ਠੀਕ ਹੈ ਜੀ। ਬਾਕੀ ਜੇ ਕਿਸੇ ਬਾਈ ਤੋਂ ਵੀਡੀਓ ਮੰਗਾਉਣੀ, ਵੀਡੀਓ ਮੰਗਾ ਸਕਦੇ ਹੋ ਬਾਅਦ ਚ ਵੀ। ਚੈੱਕ ਕਰਕੇ, ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਠੀਕ ਹੈ ਨਾ। ਚੈੱਕ ਕਰਨਾ ਤੁਹਾਡਾ ਕੰਮ ਬਣਦਾ, ਸਾਡਾ ਕੰਮ ਹੈ ਵੀਡੀਓ ਐਡ ਕਰਨਾ, ਠੀਕ ਹੈ ਜੀ। ਦੇਖ ਸਕਦੇ ਹੋ ਫੇਸ ਬਿਊਟੀ। ਤੇ ਮਾੜਾ ਲੰਮਾ ਤੋਰ ਦਿਓ ਜੀ ਇਧਰ ਨੂੰ। ਲਓ ਜੀ, ਤੋਰ ਦਿਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਹਾਂਜੀ ਬਾਈ ਜੀ, ਰੇਟ ਦੱਸ ਦਿਓ ਜਾਇਜ਼ ਜਿਹਾ।
ਰੇਟ ਇਹਦਾ ਲੱਖ ਰੁਪਇਆ ਜੀ।
1 ਲੱਖ ਰੁਪਇਆ। ਠੀਕ ਹੈ ਜੀ।
ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਮਾਣ ਤਾਣ ਹੋ ਜਾਊਗਾ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਫੇਸ ਕੁਆਲਿਟੀ ਤੇ ਮੱਝ ਦਾ ਪਿਛਲਾ ਢਾਂਚਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਚੰਗੀ ਪਲੀ ਪਲੋਸੀ ਹੈ, ਪਿੱਠ ਪੁੜਾ। ਠੀਕ ਹੈ ਜੀ, ਥਣ ਦੇਖ ਸਕਦੇ ਹੋ ਚਾਰੇ ਨਿਖੜਵੇਂ। ਠੀਕ ਹੈ ਜੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਬੰਨ੍ਹ ਦਿਓ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.